70 ਸਾਲ ਦੀ ਉਮਰ ਦੇ ਵਿੱਚ ਆਪ ਵੀ ਫਿੱਟ ਪਏ ਹੋ ਤੇ ਲੋਕਾਂ ਨੂੰ ਵੀ ਫਿੱਟ ਰੱਖਣ ਲਈ ਯਤਨ ਕਰ ਰਹੇ ਹੋ। ਹੈ ਜੀ?
ਹਾਂਜੀ, ਹਾਂ, ਬਿਲਕੁਲ।
ਆ ਕੀ ਇਹੋ ਜਿਹਾ ਤੁਸੀਂ ਰਾਮਬਾਨ ਤਿਆਰ ਕੀਤਾ ਹੈਗਾ, ਇਹਦੇ ਕੀ ਫਾਇਦੇ ਨੇ ਜੀ? 70 ਸਾਲ ਦੀ ਉਮਰ ਦੇ ਵਿੱਚ ਆਪ ਵੀ ਫਿੱਟ ਪਏ ਹੋ ਤੇ ਲੋਕਾਂ ਨੂੰ ਵੀ ਫਿੱਟ ਰੱਖਣ ਲਈ ਯਤਨ ਕਰ ਰਹੇ ਹੋ। ਹੈ ਜੀ?
ਹਾਂਜੀ, ਹਾਂ, ਬਿਲਕੁਲ।
ਆ ਕੀ ਇਹੋ ਜਿਹਾ ਤੁਸੀਂ ਰਾਮਬਾਨ ਤਿਆਰ ਕੀਤਾ ਹੈਗਾ, ਇਹਦੇ ਕੀ ਫਾਇਦੇ ਨੇ ਜੀ? ਇਹਦਾ ਕੀ ਫਾਇਦਾ ਜੀ ਆਹ ਜੂਸ ਦਾ ਤੇ ਦੂਜੇ ਦਾ?
ਇਹ ਸਾਡੇ ਪੇਟ ਦੇ ਵਿੱਚ ਅਸੀਂ ਜੋ ਆਪ ਹੋਟਲਾਂ ਤੋਂ ਖਾ ਰਹੇ ਹਾਂ, ਮੈਦਾ ਜਿਹੜਾ ਹੈ, ਉਹ ਸਾਡੇ ਅੰਦਰ ਜੰਮ ਜਾਂਦਾ, ਬਾਹਰ ਨਹੀਂ ਨਿਕਲਦਾ ਉਹ।
ਠੀਕ ਹੈ ਜੀ।
ਉਹ ਅੰਦਰ ਹੀ ਜੰਮਿਆ ਰਹਿੰਦਾ। ਉਹਨੂੰ ਕੱਢਣ ਵਾਸਤੇ ਇਹ ਚੀਜ਼ ਹੈ। ਨੂੰ ਸਾਲ ਹੋ ਗਿਆ ਇੱਥੇ ਆਏ ਨੂੰ।
ਅੱਛਾ, ਅੱਛਾ ਜੀ।
ਜਿੰਨੇ ਵੀ ਬੱਚੇ ਆਏ ਆ, ਉਹਨਾਂ ਇਹ ਕਿਹਾ ਵੀ ਅਸੀਂ ਜਿੱਦਣ ਦਾ ਇਹ ਜੂਸ ਪੀਣ ਲੱਗੇ ਆ, ਪਹਿਲੀ ਗੱਲ ਤੇ ਆ ਵੀ ਬੱਚਿਆਂ ਦੇ ਚਿਹਰੇ ਦੇ ਉੱਤੇ ਗਲੋ ਇੰਨੀ ਆਈ ਆ। ਲੜਕੇ ਵੀ ਚਾਹੁੰਦੇ ਵੀ ਸਾਡਾ ਚਿਹਰਾ ਜਿਹੜਾ ਸੋਹਣਾ ਹੋਣਾ ਚਾਹੀਦਾ, ਲੜਕੀਆਂ ਤੇ ਚਾਹੁੰਦੇ ਆ, ਉਹ ਤਾਂ ਮਾਂ ਪਿਓ ਵੀ ਚਾਹੁੰਦਾ ਵੀ ਲੜਕੀ ਦਾ ਚਿਹਰਾ ਸੋਹਣਾ ਹੋਣਾ ਚਾਹੀਦਾ। ਬਹੁਤ ਹੀ ਸ਼ਾਨਦਾਰ ਰਿਜ਼ਲਟ ਆਏ ਆ ਬੇਟਾ, 100%। ਚੌਥੇ ਦਿਨ ਹੀ ਚਿਹਰੇ ਦਾ ਫਰਕ ਪੈ ਗਿਆ।
ਸਵੇਰੇ ਵੀ ਅਸੀਂ 2:30 ਵਜੇ, 3 ਵਜੇ ਉੱਠ ਜਾਂਦੇ ਆ। ਅੱਛਾ। ਤੇ ਮਤਲਬ ਕਾਫੀ ਮਿਹਨਤ ਦਾ ਕੰਮ ਆ।
ਮਿਹਨਤ ਤਾਂ ਕਰ ਰਹੇ ਹੋ ਜੀ, ਮੁੱਲ ਪੈ ਰਿਹਾ?
ਦਾ ਕੰਮ ਆ।
ਮੁੱਲ ਪੈ ਰਿਹਾ, ਕਿੰਨੇ ਕੁ ਪੈਸਿਆਂ ਦਾ ਵੇਚ?
ਸਾਡੇ ਜਿੰਨੇ ਪੀਣ ਵਾਲੇ ਸਾਡੇ ਜਿਹੜੇ ਸਰੋਤੇ ਆ, ਉਹ ਖੁਸ਼ ਆ।
ਅੱਛਾ, ਤੇ ਜੀ
ਤੇ ਜਦੋਂ ਉਹ ਕਹਿੰਦੇ ਵੀ ਅਸੀਂ ਖੁਸ਼ ਆ, ਸਹੀ ਹੋ ਗਏ ਆ, ਤੇ ਸਾਨੂੰ ਪਰਵਾਹ ਹੀ ਨਹੀਂ ਰਹਿੰਦੀ, ਸਾਨੂੰ ਥਕਾਵਟ ਹੁੰਦੀ ਹੀ ਨਹੀਂ।
ਨਹੀਂ, ਅਸੀਂ ਕਹੀਏ ਵੀ ਆਪਾਂ ਬਾਜ਼ਾਰਾਂ 'ਚ ਜਾਂਦੇ ਹਾਂ, ਆਪਾਂ ਮਹਿੰਗੇ ਮਹਿੰਗੇ ਜੂਸ ਪੀਂਦੇ ਹਾਂ, ਹੋਰ ਚੀਜ਼ਾਂ ਪੀਂਦੇ ਹਾਂ, ਜਿਹੜਾ ਆਹ ਗੁਣਕਾਰੀ ਜੂਸ ਹੈ, ਇਹਦੀ ਕੀਮਤ ਕਿੰਨੀ ਕੁ ਹੈ?
ਇਹਦੀ ਕੀਮਤ?
ਹਾਂਜੀ।
ਇਹਦੀ ਤਾਂ ਕੀਮਤ 40 ਰੁਪਏ ਦਾ ਵੱਡਾ ਗਲਾਸ ਹੈ, 30 ਰੁਪਏ ਦਾ ਛੋਟਾ ਗਲਾਸ।
ਇਹਦੀ ਕੀਮਤ ਵੈਸੇ ਕੋਈ ਦੇ ਹੀ ਨਹੀਂ ਸਕਦਾ ਜਿਹੜਾ ਇਹਦਾ ਫਾਇਦਾ ਹੈ।
ਇਹਦੀ ਕੀਮਤ ਨਹੀਂ ਕੋਈ ਦੇ
ਜਦੋਂ ਬੱਚੇ ਕਹਿੰਦੇ ਵੀ ਅਸੀਂ ਤੰਦਰੁਸਤ ਹਾਂ, ਸਾਨੂੰ ਸਾਡਾ ਸਾਰਾ ਕੁਝ ਭੁੱਲ ਜਾਂਦਾ ਵੀ ਅਸੀਂ ਮਿਹਨਤ ਕਰ ਰਹੇ ਹਾਂ। ਬੇਟੇ, ਅਸੀਂ ਸਾਰੀ ਉਮਰ ਕੰਮ ਕੀਤਾ ਏ, ਹੁਣ ਸਾਡੇ ਕੋਲ ਵਿਹਲੇ ਬੈਠਾ ਨਹੀਂ ਜਾਂਦਾ। ਆਦਤਾਂ ਪਈਆਂ, ਕਿਉਂਕਿ ਅਸੀਂ ਪਿੰਡਾਂ ਵਿੱਚ ਮੱਝਾਂ ਗਾਈਆਂ ਰੱਖਦੇ ਸੀ ਤੇ ਆਪ ਹੀ ਕਰਦੇ ਸੀ ਸਾਰਾ, ਖੇਤੀਬਾੜੀ ਵੀ, ਬਹੁਤ ਕੰਮ ਸੀ ਖੇਤ ਦਾ ਵੀ, ਤੇ ਉਹ ਆਦਤਾਂ ਪਈਆਂ ਹੋਈਆਂ। ਹੁਣ ਅਸੀਂ ਮਤਲਬ ਰੂਟੀਨ ਹੀ ਬਣਾ ਲਿਆ ਵੀ ਚੱਲ ਕੰਮ ਤਾਂ ਮਿਲ ਹੀ ਗਿਆ ਨਾ, ਇਸੇ ਬਹਾਨੇ ਬਸ ਸਰੀਰ ਤੁਰਿਆ ਰਹਿੰਦਾ ਵਧੀਆ।
ਇਹਨੂੰ ਕਹਿੰਦੇ ਗਲੋ।
ਅੱਛਾ ਜੀ।
ਲక్ష్ਮਣ ਨੂੰ ਇਹਨੇ ਜਿੰਦਾ ਕਰਤਾ ਸੀ।
ਅੱਛਾ।
ਹਨੂਮਾਨ ਜੀ ਪਹਾੜੀ ਤੋਂ ਲੈ ਕੇ ਆਏ ਸੀ ਨਾ, ਇਹੋ ਚੀਜ਼ ਲੈ
ਇਹ ਨਿੰਮ ਤੇ
ਲਈ ਹੈ ਜੀ ਇਹ?
ਹਰ ਇੱਕ ਵਾਸਤੇ, ਕੋਈ ਵੀ ਆ, ਬਜ਼ੁਰਗ ਆ ਚਾਹੇ ਬੱਚਾ ਹੈ, ਉਹਦੇ ਵਾਸਤੇ ਵੀ।
ਅੱਛਾ ਬਾਪੂ ਜੀ, ਸਵੇਰੇ ਕਿੰਨੇ ਕੁ ਵਜੇ ਆਉਂਦੇ ਹੋ, ਕਦੋਂ ਲਾਉਂਦੇ ਹੋ ਸਟਾਲ ਆ?
ਅਸੀਂ 5 ਵਜੇ ਬੇਟਾ ਇੱਥੇ ਆ ਜਾਂਦੇ ਹਾਂ।
ਅੱਛਾ।
ਹਾਂਜੀ।
ਇੰਨੀ ਠੰਡ ਦੇ ਵਿੱਚ?
12 ਵਜੇ ਤੱਕ।
ਸਤਿ ਸ਼੍ਰੀ ਅਕਾਲ ਜੀ, Noor Varjot Talks ਦੇਖ ਰਹੇ ਹੋ ਤੁਸੀਂ, ਮੈਂ Noor Varjot ਹਾਂ ਤੁਹਾਡੇ ਨਾਲ। ਸੋ ਦੋਸਤੋ, ਅੱਜ ਗੱਲ ਕਰਦੇ ਹਾਂ ਸਿਹਤ ਦੀ। ਸਿਹਤ ਸਾਡਾ ਅਨਮੋਲ ਖਜ਼ਾਨਾ ਹੈ ਜਿਹੜਾ ਸਾਨੂੰ ਸਾਂਭ ਕੇ ਰੱਖਣਾ ਚਾਹੀਦਾ। ਅਸੀਂ ਅੱਜ ਦੇ ਸਮੇਂ ਦੇ ਵਿੱਚ ਐਡੇ ਜ਼ਿਆਦਾ ਫਾਸਟ ਹੋ ਚੁੱਕੇ ਹਾਂ ਕਿ ਅਸੀਂ ਆਰਗੈਨਿਕ ਖਾਣਾ ਭੁੱਲ ਚੁੱਕੇ ਹਾਂ ਤੇ ਸਭ ਕੁਝ ਨਕਲੀ ਮਿਲ ਰਿਹਾ ਹੈ। ਸੋ ਇਸ ਨਕਲੀ ਦੇ ਵਿੱਚ ਅੱਜ ਇੱਕ ਅਸਲੀ ਚੀਜ਼ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ। ਇਹ ਕਹਾਣੀ ਹੈ ਬਜ਼ੁਰਗ ਬੇਬੇ ਬਾਪੂ ਜੀ ਦੀ, ਮੋਟੀਵੇਸ਼ਨਲ ਵੀ ਹੈ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਇਹਨਾਂ ਤੋਂ ਮਿਲੂਗਾ। ਸੋ ਆਓ ਜੀ, ਆਪਾਂ ਗੱਲਬਾਤ ਕਰਦੇ ਹਾਂ। ਇਹ ਜੂਸ ਬਣਾਉਂਦੇ ਨੇ, ਪਰ ਇਹ ਜੂਸ ਆਮ ਨਹੀਂ ਹੈ। ਇਹ ਜੂਸ ਦੇ ਵਿੱਚ ਕੀ ਖਾਸੀਅਤ ਹੈ? ਇਹ ਇੱਕ ਰਾਮਬਾਣ ਹੈ ਜੋ ਕਿ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਠੀਕ ਕਰ ਸਕਦਾ। ਸੋ ਕਿਹੜਾ ਇਹ ਜੂਸ ਇਹੋ ਜਿਹਾ ਤਿਆਰ ਕਰਦੇ ਨੇ ਬਾਪੂ ਜੀ ਤੇ ਬੇਬੇ ਜੀ, ਕਿਵੇਂ ਬਣਾਉਂਦੇ ਆ, ਇਹਨਾਂ ਦੇ ਨਾਲ ਅੱਜ ਮੈਂ ਤੁਹਾਨੂੰ ਮਿਲਾਉਣੀ ਆ, ਗੱਲਬਾਤ ਕਰਾਉਣੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਸਤਿ ਸ਼੍ਰੀ ਅਕਾਲ।
ਬੇਟਾ ਜੀ, ਸਤਿ ਸ਼੍ਰੀ ਅਕਾਲ। ਬਿਲਕੁਲ ਠੀਕ ਠਾਕ ਬੇਟਾ ਜੀ।
ਅੱਛਾ, ਤੁਹਾਡਾ ਕੀ ਨਾਮ ਹੈ ਮਾਤਾ ਜੀ?
ਮੇਰਾ ਮਲਕੀਤ ਕੌਰ।
ਮਲਕੀਤ ਕੌਰ। ਬਾਪੂ ਜੀ ਤੁਹਾਡਾ?
ਅਜੈਬ ਸਿੰਘ।
ਅੱਛਾ ਜੀ, ਉਮਰ ਕਿੰਨੀ ਹੋ ਗਈ ਤੁਹਾਡੀ?
ਸਾਡੀ ਉਮਰ
71, ਹਾਂਜੀ। ਕੁੜੀਆਂ ਦੱਸਦੀਆਂ ਨਹੀਂ ਹੁੰਦੀਆਂ।
ਮੇਰੀ ਵੀ 65 ਤੋਂ ਉੱਪਰ ਹੀ ਆ।
ਅੱਛਾ, ਅੱਛਾ, ਠੀਕ ਹੈ। 71 ਸਾਲ ਦੀ ਉਮਰ ਦੇ ਵਿੱਚ ਆਪ ਵੀ ਫਿੱਟ ਪਏ ਹੋ ਤੇ ਲੋਕਾਂ ਨੂੰ ਵੀ ਫਿੱਟ ਰੱਖਣ ਲਈ ਯਤਨ ਕਰ ਰਹੇ ਹੋ, ਹੈਂ ਜੀ?
ਹਾਂਜੀ, ਹਾਂ, ਬਿਲਕੁਲ।
ਆ ਕੀ ਇਹੋ ਜਿਹਾ ਤੁਸੀਂ ਰਾਮਬਾਣ ਤਿਆਰ ਕੀਤਾ ਹੈਗਾ, ਇਹਦੇ ਕੀ ਫਾਇਦੇ ਨੇ ਜੀ?
ਇਹਦੇ ਬੇਟਾ ਆਹ ਐਲੋਵੇਰਾ ਹੈ, ਇਹ ਹਲਦੀ ਆ। ਅੱਛਾ। ਇਹ ਅਦਰਕ ਆ।
ਅੱਛਾ ਜੀ।
ਇਹ ਆਂਵਲਾ ਹੈ।
ਠੀਕ ਹੈ।
ਇਹ ਜਿਸ ਤਰ੍ਹਾਂ ਆਹ ਮੂਲੀ ਦੇ ਪੱਤਾ, ਹਾਂ, ਆਹ ਵਾਲਾ ਧਨੀਆ ਆ ਗਿਆ, ਪੁਦੀਨਾ ਆ ਗਿਆ, ਅੰਬ ਦੇ ਪੱਤੇ, ਅਮਰੂਦ ਦੇ ਪੱਤੇ, ਕੜ੍ਹੀ ਪੱਤਾ, ਸਹਿਜਣੇ ਦੇ ਪੱਤੇ, ਇਹ ਚੀਜ਼ਾਂ ਆ ਗਈਆਂ।
ਠੀਕ ਹੈ। ਠੀਕ ਹੈ ਜੀ।
ਇਹਨਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਆਹ ਚੀਜ਼ਾਂ ਇਹ ਮਿਕਸ ਕਰ ਦੇਣੀਆਂ, ਉਹਦੇ ਵਿੱਚ ਇੱਕ ਜੂਸ ਬਣ ਗਿਆ। ਫਿਰ ਜਦੋਂ ਇੱਧਰ ਬਣਾਵਾਂਗੇ, ਇੱਧਰ ਹਲਦੀ ਵੀ ਚੱਲੂਗੀ, ਅਦਰਕ ਵੀ ਚੱਲੂਗਾ ਤੇ ਐਲੋਵੇਰਾ ਵੀ ਚੱਲੂਗਾ।
ਅੱਛਾ ਬਾਪੂ ਜੀ, ਔਲਾ ਨਹੀਂ ਪੈਂਦਾ।
ਇਹ 'ਚ ਔਲਾ ਨਹੀਂ ਪਊਗਾ। ਇਹਦੇ 'ਚ ਔਲਾ ਨਹੀਂ ਪੈਂਦਾ। ਜੇ ਅਸੀਂ ਇਹਦੇ ਵਿੱਚ ਔਲਾ ਪਾ ਦਿਆਂਗੇ ਤੇ ਇਹ ਜੂਸ ਜਿਹੜਾ ਫਟ ਜੂ, ਕਿਉਂਕਿ ਪੇਠੇ ਦਾ ਜੂਸ ਹੈ ਇਹ।
ਅੱਛਾ ਜੀ।
ਪੇਠੇ ਦਾ ਤੇ ਔਲੇ ਦਾ ਮੇਲ ਨਹੀਂ ਹੈਗਾ। ਜਿਹਨੂੰ ਪਿਆਉਨੇ ਅਸੀਂ ਇੱਕ ਗਲਾਸ ਜੇ ਦੇਣਾ ਤੇ ਉਹਨੂੰ ਜੇ ਚੁਕੰਦਰ ਵਾਲਾ ਹੀ ਦੇਣਾ, ਪੇਠੇ ਵਾਲਾ ਹੀ ਦੇਣਾ ਤੇ ਉਹਨੂੰ ਦੂਸਰਾ ਨਹੀਂ ਦੇਣਾ।
ਠੀਕ ਹੈ ਜੀ।
ਜਦੋਂ ਜਿਹਨੂੰ ਉਹ ਦੇਤਾ, ਉਹਨੂੰ ਇਹ ਨਹੀਂ ਦੇਣਾ।
ਠੀਕ ਹੈ ਜੀ।
ਮਤਲਬ ਦੋਵਾਂ ਨੂੰ ਮਿਕਸ ਨਹੀਂ ਕਰਨਾ। ਅੱਜ ਜਿਵੇਂ ਆਹ ਪੀਤਾ ਤੁਸੀਂ, ਚੁਕੰਦਰ ਵਾਲਾ ਪੀਤਾ, ਕੱਲ੍ਹ ਨੂੰ ਤੁਸੀਂ ਪੱਤਿਆਂ ਵਾਲਾ ਪੀ ਲਓ।
ਠੀਕ ਹੈ ਬਾਪੂ ਜੀ, ਇਹਦਾ ਕੀ ਮਤਲਬ, ਇਹਦਾ ਕੀ ਫਾਇਦਾ ਜੀ ਆਹ ਜੂਸ ਦਾ ਤੇ ਦੂਜੇ ਦਾ?
ਇਹ ਸਾਡੇ ਪੇਟ ਦੇ ਵਿੱਚ ਅਸੀਂ ਜੋ ਆਪ ਹੋਟਲਾਂ ਤੋਂ ਖਾ ਰਹੇ ਹਾਂ, ਹਾਂਜੀ, ਮੈਦਾ ਜਿਹੜਾ ਹੈ, ਉਹ ਸਾਡੇ ਅੰਦਰ ਜੰਮ ਜਾਂਦਾ, ਬਾਹਰ ਨਹੀਂ ਨਿਕਲਦਾ ਉਹ।
ਠੀਕ ਹੈ ਜੀ।
ਉਹ ਅੰਦਰ ਹੀ ਜੰਮਿਆ ਰਹਿੰਦਾ। ਹਾਂ। ਉਹਨੂੰ ਕੱਢਣ ਵਾਸਤੇ ਇਹ ਚੀਜ਼ ਹੈ। ਸਾਡਾ ਲੀਵਰ ਖਰਾਬ ਹੋਊਗਾ, ਉਹਨੂੰ ਆ ਚੁਕੰਦਰ ਜਿਹੜਾ ਹੈ, ਚੁਕੰਦਰ ਦਾ ਜਿਹੜਾ ਜੂਸ ਹੈ, ਇਹ ਕੱਢ ਦੂਗਾ।
ਠੀਕ ਹੈ ਜੀ।
ਚੁਕੰਦਰ, ਐਲੋਵੇਰਾ, ਹਲਦੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਔਰ ਲੀਵਰ ਜਿਹੜਾ ਫੈਟੀ ਆ, ਉਹਨੂੰ ਇਹ ਸੈੱਟ ਕਰ ਦੂ।
ਬਿਲਕੁਲ, ਅੱਜ ਦੇ ਸਮੇਂ 'ਚ ਬਾਪੂ ਜੀ ਸਮੱਸਿਆਵਾਂ ਵੀ ਬਹੁਤ ਨੇਗੀਆਂ, ਲੀਵਰ ਹੋ ਗਿਆ, ਐਸਿਡਿਟੀ ਹੋ ਗਈ, ਹੋਰ ਨਿੱਕੀਆਂ ਨਿੱਕੀਆਂ ਬਹੁਤ ਬਿਮਾਰੀਆਂ ਜਿਹੜੀ ਵੱਡੀਆਂ ਬਣ ਜਾਂਦੀਆਂ, ਜਿਹਨੂੰ ਆਪਾਂ ਇਗਨੋਰ ਕਰ ਦਿੰਦੇ ਹੈਗੇ। ਸੋ ਇਹ ਉਹਨਾਂ ਦੇ ਲਈ ਇੱਕ ਰਾਮਬਾਣ ਸਿੱਧ ਹੋ ਸਕਦਾ?
ਹੋ ਗਿਆ ਬੇਟਾ ਜੀ, ਹੋ ਨਹੀਂ ਸਕਦਾ, ਹੋ ਗਿਆ।
ਅੱਛਾ।
ਮੈਨੂੰ ਸਾਲ ਹੋ ਗਿਆ ਇੱਥੇ ਆਏ ਨੂੰ।
ਅੱਛਾ, ਅੱਛਾ ਜੀ।
ਜਿੰਨੇ ਵੀ ਬੱਚੇ ਆਏ ਆ, ਹਾਂਜੀ, ਉਹਨਾਂ ਇਹ ਕਿਹਾ ਵੀ ਅਸੀਂ ਜਿੱਦਣ ਦਾ ਇਹ ਜੂਸ ਪੀਣ ਲੱਗੇ ਆ, ਪਹਿਲੀ ਗੱਲ ਤੇ ਆ ਵੀ ਬੱਚਿਆਂ ਦੇ ਚਿਹਰੇ ਦੇ ਉੱਤੇ ਗਲੋ ਇੰਨੀ ਆਈ ਆ। ਲੜਕੇ ਵੀ ਚਾਹੁੰਦੇ ਵੀ ਸਾਡਾ ਚਿਹਰਾ ਜਿਹੜਾ ਸੋਹਣਾ ਹੋਣਾ ਚਾਹੀਦਾ, ਲੜਕੀਆਂ ਤੇ ਚਾਹੁੰਦੇ ਆ, ਉਹ ਤਾਂ ਮਾਂ ਪਿਓ ਵੀ ਚਾਹੁੰਦਾ ਵੀ ਲੜਕੀ ਦਾ ਚਿਹਰਾ ਸੋਹਣਾ ਹੋਣਾ ਚਾਹੀਦਾ। ਬਹੁਤ ਹੀ ਸ਼ਾਨਦਾਰ ਰਿਜ਼ਲਟ ਆਏ ਆ ਬੇਟਾ, 100%। ਚੌਥੇ ਦਿਨ ਹੀ ਚਿਹਰੇ ਦਾ ਫਰਕ ਪੈ ਗਿਆ। ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ, ਉਦੋਂ ਬਾਅਦ ਬਹੁਤ ਕੁਝ ਹੋ ਜਾਂਦਾ ਹੈ।
ਅੱਛਾ ਬਾਪੂ ਜੀ, ਇਹ ਫਿਰ ਤੁਸੀਂ ਜੋ ਬਣਾਉਂਦੇ ਹੋ, ਇਹ ਕੰਮ ਵੀ ਬਹੁਤ ਬਰੀਕੀ ਹੈ, ਕੱਲੀ ਕੱਲੀ ਚੀਜ਼ ਛਾਂਟ ਕੇ ਪਾਣੀ ਪੈਂਦੀ ਹੈ। ਸੋ ਕਿੰਨਾ ਕੁ ਸਮਾਂ ਲੱਗ ਜਾਂਦਾ ਬਣਾਉਣ ਤੇ ਜੀ?
ਸਮਾਂ ਤਾਂ ਬੇਟਾ ਦੇਖੋ ਬਣਨ ਤੇ ਲੱਗੂਗਾ।
ਅੱਛਾ ਜੀ।
ਹਾਂ, ਇਸ ਤਰ੍ਹਾਂ ਕਈ ਵਾਰੀ ਗਾਹਕ ਕਾਹਲਾ ਆ ਜਾਂਦਾ ਹੈ, ਉਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਪਹਿਲਾਂ ਬਣਾ, ਅਦਰਵਾਈਜ਼ ਅਸੀਂ ਬਿਲਕੁਲ ਨਾਲ ਦੀ ਨਾਲ ਹੀ ਕਰਦੇ ਹਾਂ।
ਅੱਛਾ ਜੀ।
ਜਿਵੇਂ ਇੱਕ ਜੱਗ ਬਣਾ ਲਿਆ, ਉਹ ਤੋਂ ਬਾਅਦ ਜਦੋਂ ਹੀ ਉਹ ਖਤਮ ਹੋ ਗਿਆ, ਉਸੇ ਵੇਲੇ ਦੂਸਰਾ ਨਾਲ ਦੀ ਨਾਲ ਚੱਲ।
ਹਾਂਜੀ। ਮਤਲਬ ਤਾਜ਼ਾ ਹੀ ਪੀਣਾ ਪੈਂਦਾ ਜੀ?
ਤਾਜ਼ਾ ਹੀ, ਤਾਜ਼ਾ ਹੀ ਪੀਣਾ।
ਅੱਛਾ, ਅੱਛਾ, ਮੌਕੇ ਤੇ ਪੀਣਾ ਹੈ।
ਮੌਕੇ ਤੇ, ਔਰ ਕੁਛ ਨਹੀਂ ਖਾਣਾ ਪੀਣਾ।
ਹਾਂਜੀ।
ਨਿਰਨੇ ਪੇਟ ਆਉਣਾ, ਪਾਣੀ ਪੀ ਕੇ ਆਉਣਾ, ਜਾ ਕੇ ਪਾਣੀ ਪੀਣਾ।
ਠੀਕ
ਬਸ ਤੁਹਾਡੀ ਬਿਮਾਰੀਆਂ ਤਾਂ ਤੁਹਾਡੇ ਲਾਗੇ ਲੱਗ ਹੀ ਨਹੀਂ ਸਕਦਾ।
ਕੀ ਬਾਤ ਹੈ ਜੀ।
ਆ ਹੀ ਨਹੀਂ ਸਕਦੀ।
ਆਪਾਂ ਕਹੀਏ ਜਿਵੇਂ ਟੇਸਟ ਦੀ ਗੱਲ ਕਹੀਏ, ਟੇਸਟ ਕਿਵੇਂ ਦਾ ਹੁੰਦਾ ਇਹਦਾ?
ਟੇਸਟ ਬੇਟਾ ਜੀ, ਜਦੋਂ ਆਪਾਂ ਐਲੋਵੇਰਾ ਪਾਉਂਦੇ ਆ, ਉਹ ਕੜਿਆਂ ਚ ਹੁੰਦਾ। ਕਰੇਲਾ ਪੈਂਦਾ, ਉਹ ਵੀ ਕੜਿਆਂ ਚ ਹੁੰਦਾ।
ਠੀਕ ਹੈ ਜੀ।
ਸ਼ੂਗਰ ਵਾਲਿਆਂ ਨੂੰ ਕਰੇਲਾ, ਹਜ਼ਾਰਾਂ ਹੀ ਲੋਕ ਪੀ ਗਏ।
ਅੱਛਾ ਜੀ, ਮਤਲਬ ਮਿਲ ਰਿਹਾ ਜੀ ਰਿਸਪੌਂਸ ਵਧੀਆ, ਲੋਕ ਆ ਰਹੇ ਨੇ?
ਬਹੁਤ ਵਧੀਆ ਰਿਸਪੌਂਸ ਆ, ਬਹੁਤ ਲੋਕੀ ਇੰਟਰਸਟਿਡ ਆ ਇਹਦੇ ਵਿੱਚ। ਪਤਾ ਲੱਗ ਗਿਆ ਲੋਕਾਂ ਨੂੰ ਕਿ ਇਹ ਬਹੁਤ ਵਧੀਆ ਚੀਜ਼।
ਅੱਛਾ ਜੀ।
ਹਾਂਜੀ, ਜਿਸ ਤਰ੍ਹਾਂ ਹੁਣ ਇੱਕ ਜਣਾ ਪੀ ਕੇ ਗਿਆ, ਉਹਨੇ ਅਗਲੇ ਦਿਨ ਦੂਸਰਿਆਂ ਨੂੰ ਦੋ ਦੱਸਿਆ, ਯਾਰ ਮੈਨੂੰ ਇੰਨਾ ਫਾਇਦਾ ਹੋਇਆ ਤੇ ਤੂੰ ਵੀ ਚੱਲ। ਬਸ ਫਿਰ ਨਾਲ ਦੀ ਨਾਲ ਹੀ।
ਹਰ ਕਿਸੇ ਲਈ ਹੈ ਜੀ ਇਹ?
ਹਰ ਇੱਕ ਵਾਸਤੇ, ਕੋਈ ਵੀ ਆ, ਬਜ਼ੁਰਗ ਆ ਚਾਹੇ ਬੱਚਾ ਹੈ, ਉਹਦੇ ਵਾਸਤੇ ਵੀ।
ਅੱਛਾ ਬਾਪੂ ਜੀ, ਸਵੇਰੇ ਕਿੰਨੇ ਕੁ ਵਜੇ ਆਉਂਦੇ ਹੋ, ਕਦੋਂ ਲਾਉਂਦੇ ਹੋ ਸਟਾਲ ਆ?
ਅਸੀਂ 5 ਵਜੇ ਬੇਟਾ ਇੱਥੇ ਆ ਜਾਂਦੇ ਹਾਂ।
ਅੱਛਾ।
ਹਾਂਜੀ।
ਇੰਨੀ ਠੰਡ ਦੇ ਵਿੱਚ?
12 ਵਜੇ ਤੱਕ।
ਇੰਨੀ ਠੰਡ ਦੇ ਵਿੱਚ ਜੀ ਕਰਿਆ ਆਉਂਦਾ ਆਉਣ ਦਾ?
ਠੰਡ ਠੁੰਡ ਲੱਗਦੀ ਨਹੀਂ ਜਦੋਂ ਕੰਮ ਕਰਦੇ।
ਹਾਂ ਬੇਟੇ, ਆਹ ਦੇਖੋ, ਆਹ ਆਪਣਾ ਵਾ ਅਰਜੁਨ ਦੀ ਛਾਲ। ਇਹ ਵੀ ਅਸੀਂ ਜੂਸ ਵਿੱਚ ਪਾਉਂਦੇ ਆ, ਬਹੁਤ ਮਿਹਨਤ ਲੱਗਦੀ ਇਹਦੇ ਤੇ।
ਅੱਛਾ।
ਖੂਨ ਪਤਲਾ ਕਰਦੀ ਅਰਜੁਨ ਦੀ ਛਾਲ। ਤੁਸੀਂ ਹਾਂਜੀ ਹਾਂਜੀ, ਪਤਲਾ ਹੋ ਜਾਂਦਾ, ਗਾੜ੍ਹਾ ਖੂਨ।
ਕਿਤੇ ਖੂਨ ਮੋਟਾ ਹੁੰਦਾ?
ਉਹ ਪਤਲਾ ਹੋ ਜਾਂਦਾ।
ਇਹ ਬੜੀ ਮਿਹਨਤ, ਪਹਿਲਾਂ ਸੱਕ ਲਾਓ, ਅਰਜੁਨ ਨਾਲੋਂ ਪੌਦਾ ਹੁੰਦਾ ਹੈ। ਫਿਰ ਉਹਨੂੰ ਅਸੀਂ ਕੁੰਡਾ ਰੱਖਿਆ ਹੋਇਆ ਵੱਡਾ ਸਾਰਾ, ਡੰਡੇ ਦੇ ਨਾਲ ਕੁੱਟ ਕੇ ਫਿਰ ਮਿਕਸੀ 'ਚ ਪਾਊਡਰ ਬਣਾ ਕੇ ਛਾਣ ਕੇ ਫਿਰ ਲੈ ਕੇ ਆਉਂਦੇ। ਕਾਫੀ ਮਿਹਨਤ ਆ।
ਅੱਛਾ।
ਹਾਂ, ਮਿਹਨਤ ਤਾਂ ਅਸੀਂ ਜਾ ਕੇ ਵੀ 4 ਘੰਟੇ ਤਾਂ ਪਹਿਲਾਂ ਸਾਨੂੰ ਲੱਗਦੇ ਆ ਇਹਦੀ ਤਿਆਰੀ ਕਰਨ ਨੂੰ, ਸਮਾਨ ਲੈ ਕੇ ਆਉਣ ਸ਼ਾਮ ਨੂੰ।
ਤਾਂ ਫਿਰ ਤੁਹਾਨੂੰ ਪਹਿਲਾਂ ਅੱਛਾ।
ਤੇ ਰਾਤ ਨੂੰ ਧੋ ਧੂ ਕੇ ਰੱਖੀਦਾ, ਸਾਨੂੰ 11 ਕਰੀਬ ਕਰੀਬ ਵੱਜ ਜਾਂਦੇ ਆ।
ਅੱਛਾ।
ਤੇ ਸਵੇਰੇ ਵੀ ਅਸੀਂ 2:30 ਵਜੇ, 3 ਵਜੇ ਉੱਠ ਜਾਂਦੇ ਆ।
ਅੱਛਾ।
ਤੇ ਮਤਲਬ ਕਾਫੀ ਮਿਹਨਤ ਦਾ ਕੰਮ ਆ।
ਮਿਹਨਤ ਤਾਂ ਕਰ ਰਹੇ ਹੋ ਜੀ, ਮੁੱਲ ਪੈ ਰਿਹਾ?
ਦਾ ਕੰਮ ਆ।
ਮੁੱਲ ਪੈ ਰਿਹਾ, ਕਿੰਨੇ ਕੁ ਪੈਸਿਆਂ ਦਾ ਵੇਚ?
ਸਾਡੇ ਜਿੰਨੇ ਪੀਣ ਵਾਲੇ, ਸਾਡੇ ਜਿਹੜੇ ਸਰੋਤੇ ਆ, ਉਹ ਖੁਸ਼ ਆ।
ਅੱਛਾ, ਤੇ ਜੀ
ਤੇ ਜਦੋਂ ਉਹ ਕਹਿੰਦੇ ਵੀ ਅਸੀਂ ਖੁਸ਼ ਆ, ਸਹੀ ਹੋ ਗਏ ਆ, ਤੇ ਸਾਨੂੰ ਪਰਵਾਹ ਹੀ ਨਹੀਂ ਰਹਿੰਦੀ, ਸਾਨੂੰ ਥਕਾਵਟ ਹੁੰਦੀ ਨਹੀਂ।
ਨਹੀਂ, ਅਸੀਂ ਕਹੀਏ ਵੀ ਆਪਾਂ ਬਾਜ਼ਾਰਾਂ 'ਚ ਜਾਂਦੇ ਹਾਂ, ਆਪਾਂ ਮਹਿੰਗੇ ਮਹਿੰਗੇ ਜੂਸ ਪੀਂਦੇ ਹਾਂ, ਹੋਰ ਚੀਜ਼ਾਂ ਪੀਂਦੇ ਹਾਂ, ਜਿਹੜਾ ਆਹ ਗੁਣਕਾਰੀ ਜੂਸ ਹੈ, ਇਹਦੀ ਕੀਮਤ ਕਿੰਨੀ ਕੁ ਹੈ?
ਇਹਦੀ ਕੀਮਤ?
ਹਾਂਜੀ।
ਇਹਦੀ ਤਾਂ ਕੀਮਤ 40 ਰੁਪਏ ਦਾ ਵੱਡਾ ਗਲਾਸ ਆ, 30 ਰੁਪਏ ਦਾ ਛੋਟਾ ਗਲਾਸ।
ਇਹਦੀ ਕੀਮਤ ਵੈਸੇ ਕੋਈ ਦੇ ਹੀ ਨਹੀਂ ਸਕਦਾ ਜਿਹੜਾ ਇਹਦਾ ਫਾਇਦਾ ਹੈ।
ਇਹਦੀ ਕੀਮਤ ਨਹੀਂ ਕੋਈ ਦੇ
ਜਦੋਂ ਬੱਚੇ ਕਹਿੰਦੇ ਵੀ ਅਸੀਂ ਤੰਦਰੁਸਤ ਹਾਂ, ਸਾਨੂੰ ਸਾਡਾ ਸਾਰਾ ਕੁਝ ਭੁੱਲ ਜਾਂਦਾ ਵੀ ਅਸੀਂ ਮਿਹਨਤ ਕਰ ਰਹੇ ਹਾਂ।
ਮੈਂ ਇੱਕ ਹੋਰ
ਸਾਡੀ ਥਕਾਵਟ ਉਤਰ ਜਾਂਦੀ ਸਾਰੀ।
ਅੱਛਾ।
ਹਾਂ।
ਇੱਕ ਹੋਰ ਗਰੰਟੀ ਦਿੰਨਾ ਕਿ ਜੇ ਕੋਈ ਚੰਡੀਗੜ੍ਹ ਜਾ ਕੇ ਪੀਊਗਾ ਨਾ ਇਹਨੂੰ, 50 ml ਜਿਹੜਾ 70 ਰੁਪਏ ਦਾ।
ਅੱਛਾ।
ਅਸੀਂ 400 ml ਜਿਹੜਾ ਉਹ 40 ਰੁਪਏ ਦਾ ਦੇ ਰਹੇ ਹਾਂ।
ਠੀਕ ਹੈ ਜੀ।
ਹਾਂ, ਬਾਕੀ ਇੱਕ ਹੋਰ ਗੱਲ, ਕਈ ਲੜਕੀਆਂ ਲੜਕੇ ਨਹੀਂ ਪੈਸੇ ਦੇ ਪਾਉਂਦੇ ਰੋਜ਼, ਫ੍ਰੀ ਵੀ ਅਸੀਂ 16 ਬੱਚੇ ਇਹੋ ਜਿਹੇ ਆ ਜਿਹੜੇ ਸਾਡੇ ਕੋਲੋਂ ਫ੍ਰੀ ਪੀ ਕੇ ਜਾਂਦੇ ਰੋਜ਼। ਹਾਂਜੀ, ਬਿਲਕੁਲ ਫ੍ਰੀ, ਵੀ ਤੁਸੀਂ ਪੀਓ, ਬੱਚੇ ਤੰਦਰੁਸਤ ਹੋਣ, ਸਾਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ। ਤੇ ਆਉਂਦੇ ਆ, ਪੀ ਜਾਂਦੇ। ਪਹਿਲਾਂ ਝਿਜਕਦੇ ਸੀ, ਮੈਂ ਕਿਹਾ ਝਿਜਕਣ ਦੀ ਜ਼ਰੂਰਤ ਨਹੀਂ। ਹਾਂ, ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਤਰ੍ਹਾਂ ਵੀ ਸਾਡੇ ਕੋਲੋਂ ਰੋਜ਼ ਕਿਸੇ ਨਾ ਕਿਸੇ ਦਾ ਕੋਈ ਫਾਇਦਾ ਹੋ ਜੇ, ਕੋਈ ਤੰਦਰੁਸਤ ਹੋ ਜੇ, ਸਮਝੋ ਸਾਡੀ ਜ਼ਿੰਦਗੀ ਸਫਲ ਹੋ ਗਈ।
ਠੀਕ ਹੈ ਜੀ।
ਹਾਂਜੀ।
ਮੈਂ ਇਹ ਚੀਜ਼ ਵੇਖੀ, ਜਿਵੇਂ ਹੁਣ ਆਹ ਸਾਡੇ ਬਜ਼ੁਰਗ ਬਾਪੂ ਤੁਸੀਂ ਹਨਾ, ਬਹੁਤ ਕੰਮ ਕਰ ਲਿਆ, ਹੁਣ ਇੱਕ ਉਮਰ ਇਹੋ ਜਿਹੀ ਹੁੰਦੀ ਹੈ ਕਿ ਚਲੋ ਆਰਾਮ ਕਰ ਲਈਏ, ਲੋੜ ਕੀ ਪੈ ਗਈ ਮਤਲਬ ਕੰਮ ਕਰਨ ਦੀ ਬਾਹਰ?
ਹਾਂ, ਸੋ ਬਾਪੂ ਜੀ, ਲੋੜ ਕੀ ਪੈ ਗਈ ਜੀ ਕੰਮ ਕਰਨ ਦੀ?
ਲੋੜ ਦਾ ਨਹੀਂ ਗੱਲ ਬੇਟਾ, ਗੱਲ ਇਹ ਸੀ ਕਿ ਮੈਨੂੰ ਸ਼ੌਕ ਸੀਗਾ ਆਪਣਾ ਵੀ ਮੈਂ ਆਹ ਕੰਮ ਕਰਨਾ ਹੈ, ਵੀ ਹੁਣ ਬੁੱਢੇ ਹੋ ਗਏ ਨਾ, ਭਾਵੇਂ ਬੁੱਢੇ ਵੀ ਹੋ ਗਏ, ਆਪਾਂ ਇਹ ਕੰਮ ਕਰਨਾ ਹੀ ਕਰਨਾ।
ਠੀਕ ਹੈ ਜੀ।
ਕੋਈ ਚੱਜ ਦਾ ਕੰਮ ਕਰੀਏ ਜ਼ਿੰਦਗੀ ਦੇ ਵਿੱਚ, ਜਿਹਦੇ ਨਾਲ ਲੋਕੀ ਯਾਦ ਕਰਨ ਵੀ ਆ ਬਾਪੂ ਹੈਗਾ ਸੀਗਾ, ਬੇਬੇ ਬਾਪੂ ਦੋਵੇਂ ਜਣੇ ਸੀਗੇ। ਮਤਲਬ ਹੁਣ ਅਸੀਂ ਇੱਕ ਜਣਾ ਨਾ ਨਾ ਆਵੇ, ਮੈਨੂੰ ਤੇ ਆਉਣਾ ਹੀ ਪੈਂਦਾ। ਕਿਸੇ ਵੇਲੇ ਘਰੇ ਕੋਈ ਐਮਰਜੈਂਸੀ ਆ ਜਾਂ ਕੁਝ ਵੀ ਆ, ਰਹਿ ਗਏ ਆ, ਉਹਨਾਂ ਕਹਿਣਾ ਬੇਬੇ ਕਿਉਂ ਨਹੀਂ ਆਈ? ਆਉਂਦਿਆਂ ਸਾਰ ਹੀ ਪੁੱਛਣਾ ਬੇਬੇ ਕਿੱਥੇ ਆ? ਲੜ ਤੇ ਨਹੀਂ ਪਏ?
ਅੱਛਾ ਅੱਛਾ, ਲੜਾਈ ਲੜੀ ਹੁੰਦੀ ਹੈ ਕਿ ਪਿਆਰ ਕਿੰਨਾ ਕੁ ਤੁਹਾਡੇ 'ਚ?
ਲੜਾਈ ਤਾਂ ਅਸੀਂ ਵਾਧੂ ਕਰਦੇ ਆ।
ਅੱਛਾ, ਤੁਹਾਡੇ ਚੋਂ ਕਰੇਲੇ ਵਰਗਾ ਕੌੜਾ ਕੌਣ ਹੈ?
ਇਹ ਇਸ ਤਰ੍ਹਾਂ ਹੁੰਦਾ ਬੇਟਾ, ਕੌੜਾ ਮੈਂ ਆ।
ਅੱਛਾ।
ਉਹ ਪਤਾ ਕਿਉਂ ਆ? ਮੈਨੂੰ ਨਾ ਬੰਦਾ ਜਦੋਂ ਕੰਮ ਕਰਦਾ ਨੇਰੀ ਬਣ ਜਾਣਾ ਚਾਹੀਦਾ, ਠੀਕ ਹੈ, ਮਜ਼ਾ ਕੰਮ ਦਾ ਤਾਂ ਆਉਂਦਾ। ਇਹ ਬੈਠੀ ਰਹਿੰਦੀ ਆ।
ਹੁਣ ਵੀ ਦੇਖਿਆ ਸੀ।
ਨੋਟ ਗਿਣਨ ਤੇ ਪੈਸੇ ਗਿਣੀ ਜਾਊ।
ਖਜ਼ਾਨਚੀ ਨੇ ਤੁਹਾਡੇ।
ਖਜ਼ਾਨਚੀ ਆ।
ਬਾਕੀ ਬੇਟੇ, ਅਸੀਂ ਸਾਰੀ ਉਮਰ ਕੰਮ ਕੀਤਾ ਏ, ਹੁਣ ਸਾਡੇ ਕੋਲ ਵਿਹਲੇ ਬੈਠਾ ਨਹੀਂ ਜਾਂਦਾ। ਆਦਤਾਂ ਪਈਆਂ, ਕਿਉਂਕਿ ਅਸੀਂ ਪਿੰਡਾਂ ਵਿੱਚ ਮੱਝਾਂ ਗਾਈਆਂ ਰੱਖਦੇ ਸੀ ਤੇ ਆਪ ਹੀ ਕਰਦੇ ਸੀ ਸਾਰਾ, ਖੇਤੀਬਾੜੀ ਵੀ ਬਹੁਤ ਕੰਮ ਸੀ ਖੇਤ ਦਾ ਵੀ, ਤੇ ਉਹ ਆਦਤਾਂ ਪਈਆਂ ਹੋਈਆਂ। ਹੁਣ ਅਸੀਂ ਮਤਲਬ ਰੂਟੀਨ ਹੀ ਬਣਾ ਲਿਆ ਵੀ ਚੱਲ ਕੰਮ ਤਾਂ ਮਿਲ ਹੀ ਗਿਆ ਨਾ, ਇਸੇ ਬਹਾਨੇ ਬਸ ਸਰੀਰ ਤੁਰਿਆ ਰਹਿੰਦਾ ਵਧੀਆ, ਹਨਾ? ਹਾਂ, ਟਾਈਮ ਪਾਸ।
ਇਹਨਾਂ ਐਟਮਾਂ ਦੇ ਵਿੱਚ ਇੱਕ ਐਟਮ ਆ ਆਹ
ਗਲੋ।
ਅੱਛਾ, ਠੀਕ ਹੈ, ਇਹ ਅੱਛਾ ਜੀ।
ਇਹਨੂੰ ਕਹਿੰਦੇ ਗਲੋ। ਲక్ష్ਮਣ ਨੂੰ ਇਹਨੇ ਜਿੰਦਾ ਕਰਤਾ ਸੀ।
ਅੱਛਾ।
ਹਨੂਮਾਨ ਜੀ ਪਹਾੜੀ ਤੋਂ ਲੈ ਕੇ ਆਏ ਸੀ ਨਾ, ਇਹੋ ਚੀਜ਼ ਲੈ।
ਇਹ ਨਿੰਮ ਤੇ ਚੜ੍ਹੀ ਹੋਈ ਆ, ਅਸੀਂ ਲੈ ਕੇ ਆਉਂਦੇ ਸੀ, ਯੂਨੀਵਰਸਿਟੀ ਆ। ਹਾਂ ਹਾਂ, ਬਹੁਤ ਵਧੀਆ ਨਿੰਮ ਤੇ।
ਨਿੰਮ ਦੇ ਉੱਤੇ ਚੜ੍ਹੀ ਹੋਈ ਆ। ਇਹਦੀ ਤਾਂ ਬੱਲੇ ਬੱਲੇ ਆ, ਇਹ ਤਾਂ ਕੱਲੀ ਦਿੱਤੀ ਜਾਵੇ ਤੇ ਹਜ਼ਾਰਾਂ ਹੀ ਰੋਗ ਖਤਮ।
ਅੱਛਾ, ਨਹੀਂ ਮੁੰਡੇ ਕੁੜੀਆਂ ਕਹਿੰਦੇ ਜਿਹੜੇ ਚਿਹਰੇ ਤੇ ਗਲੋ ਨਹੀਂ ਆਉਂਦਾ, ਤੇ ਗਲੋ ਵਾਸਤੇ ਫਿਰ ਕੀ, ਫਿਰ ਜੂਸ ਕਿਹੜਾ ਪੀਣਾ ਚਾਹੀਦਾ ਇਹਨਾਂ ਦੋਨਾਂ ਚੋਂ?
ਇਹ ਕੱਲੀ ਨਾਲ ਹੀ। ਦੋਵੇਂ ਚੋਂ ਜਿਹੜਾ ਮਰਜ਼ੀ ਪੀ ਲਓ।
ਚੁਕੰਦਰ ਵਾਲਾ ਵੈਸੇ ਜ਼ਿਆਦਾ ਵਧੀਆ ਫੇਸ ਵਾਸਤੇ, ਤੇ ਵੈਸੇ ਦੂਸਰਾ ਵੀ ਠੀਕ ਆ, ਕਿਉਂਕਿ
ਨਹੀਂ, ਇਸ ਤਰ੍ਹਾਂ ਹੈ, ਜਿਹੜਾ ਚੁਕੰਦਰ ਵਾਲਾ ਉਹ ਖੂਨ ਜੇ ਕਮ ਹੈ, ਘੱਟ ਆ ਕਿਸੇ ਦਾ, ਉਹਦਾ ਪੂਰਾ ਕਰ ਦਿੰਦਾ ਹੈ ਔਰ ਪਤਲਾ ਵੀ ਕਰਦਾ ਹੈ। ਜਿਹੜੀ ਦੂਸਰਾ ਗ੍ਰੀਨ ਆ, ਪੱਤਿਆਂ ਵਾਲਾ ਜਿਹੜਾ, ਇਹ ਤਾਂ ਗਲੋ ਇਹੋ ਜਿਹੀ ਲਿਆਉਂਦਾ ਵੀ ਦੇਖਣ ਵਾਲਾ ਦੰਗ ਰਹਿ ਜਾਂਦਾ ਵੀ।
ਖੂਨ ਸਾਫ਼ ਹੋ ਜਾਂਦਾ, ਖੂਨ ਸਾਫ਼ ਤਾਂ ਸਮਝੋ ਚਮੜੀ ਸਾਫ਼।
ਅੱਛਾ।
ਮਤਲਬ ਇਹੋ ਇੱਕ ਰਾਜਪੁਰੇ ਤੋਂ ਲੜਕਾ ਆਉਂਦਾ ਹੈ, ਉਹਦੇ ਘਰ ਦੇ ਕਹਿੰਦੇ ਵੀ ਤੂੰ ਖਾਂਦਾ ਕੀ ਆ ਵੀ ਤੇਰਾ ਇੰਨਾ ਰੰਗ ਚਿੱਟਾ ਕਿਸ ਤਰ੍ਹਾਂ ਹੋ ਗਿਆ? ਔਰ ਲਾਲੀ ਆ ਪੂਰੀ ਦੇ ਚਿਹਰੇ ਦੇ ਉੱਤੇ ਵੀ ਇਹ ਗੱਲ। ਉਹ ਕਹਿੰਦਾ ਇਹ ਟਾਈਮ ਤੁਹਾਨੂੰ ਤਾਂ ਦੱਸੂਗਾ ਜੇ ਮੇਰੇ ਨਾਲ ਚੱਲੋਗੇ, ਜੋ ਮੈਂ ਪੀਣਾ ਮੈਂ ਤੁਹਾਨੂੰ ਉਹੋ ਹੀ ਪਿਆਉਂਗਾ। ਹੋਰ ਥਾਵਾਂ ਤੇ ਪੀਤਾ, ਲੇਕਿਨ ਕਹਿੰਦਾ ਜੋ ਇੱਥੇ ਪੀਤਾ ਅੰਮ੍ਰਿਤ ਪੀਤਾ। ਇਹ ਅੰਮ੍ਰਿਤ, ਅਸਲੀ ਅੰਮ੍ਰਿਤ ਆ ਕਹਿੰਦੇ।
ਠੀਕ ਹੈ ਬਾਪੂ ਜੀ, ਇਹ ਤੁਹਾਡੇ ਨਾਲ ਕਿਵੇਂ ਮਿਲਿਆ ਜਾ ਸਕਦਾ ਹੈ ਔਰ ਕਿਵੇਂ ਸੰਪਰਕ ਕੀਤਾ ਜਾ ਸਕਦਾ ਹੈ, ਜਰੂਰ ਦੱਸ ਦਿਓ ਜੀ ਦਰਸ਼ਕਾਂ ਨੂੰ।
ਬੇਟਾ, ਮੇਰਾ ਨੰਬਰ ਹੈਗਾ 94164 04755।
ਠੀਕ ਹੈ ਜੀ।
9416404755।
ਠੀਕ ਹੈ। ਇਸ ਤੋਂ ਇਲਾਵਾ ਬਾਪੂ ਜੀ, ਤੁਹਾਨੂੰ ਯੂਨੀਵਰਸਿਟੀ ਪਟਿਆਲਾ ਦੇ ਬਿਲਕੁਲ ਸਾਹਮਣੇ ਜਿਹੜਾ ਫਲਾਈਓਵਰ ਆ, ਉੱਥੇ ਤੁਹਾਨੂੰ ਮਿਲ ਜਾਣਗੇ ਤੇ ਤੁਸੀਂ ਇੱਥੇ ਆ ਕੇ ਇਹਨਾਂ ਕੋਲ ਜੂਸ ਪੀ ਸਕਦੇ ਹੋ। ਸਵੇਰੇ 5 ਵਜੇ ਤੋਂ ਲੈ ਕੇ 12 ਵਜੇ ਤੱਕ ਦਾ ਸਮਾਂ ਹੁੰਦਾ ਹੈ।
ਬਿਲਕੁਲ ਜੀ, 12 ਵਜੇ ਤੱਕ ਦਾ, 9 ਤੋਂ 12, ਨਾ ਸੌਰੀ, ਸਵੇਰੇ 5 ਤੋਂ ਲੈ ਕੇ 12 ਵਜੇ ਤੱਕ।
ਠੀਕ ਹੈ ਜੀ, ਸੋ ਬਹੁਤ ਚੰਗਾ ਲੱਗਿਆ, ਇੱਕ ਚੰਗਾ ਤੁਸੀਂ ਯੋਗਦਾਨ ਪਾ ਰਹੇ ਹੋ ਸਿਹਤ ਨੂੰ ਲੈ ਕੇ, ਜਿੱਥੇ ਅਸੀਂ ਸਭ ਨਕਲੀ ਹੋ ਚੁੱਕੇ ਹਾਂ, ਇਹ ਜ਼ਮਾਨੇ ਦੇ ਵਿੱਚ ਅਸਲੀ ਚੀਜ਼ ਦੇਖਣ ਨੂੰ ਮਿਲੀ, ਥੋੜਾ ਦਿਲ ਨੂੰ ਸਕੂਨ ਮਿਲ ਗਿਆ।
ਹਾਂ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਜਦੋਂ ਲੜਕੀਆਂ ਆਉਂਦੀਆਂ ਨਾ, ਮੇਰੀ ਆਦਤ ਹੈ, ਮੈਂ ਉਹਨਾਂ ਦੇ ਸਤਿ ਸ੍ਰੀ ਅਕਾਲ ਬੁਲਾਉਂਦੀ, ਮੈਂ ਸਿਰ ਤੇ ਹੱਥ ਰੱਖ ਦਿੰਦਾ। ਉਹ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਇਹ ਕੀ? ਮੈਂ ਕਿਹਾ ਵੱਡਿਆਂ ਦਾ ਹੱਥ ਜਿਹੜਾ ਉਹ ਰੱਬ ਦਾ ਹੱਥ ਹੁੰਦਾ। ਤੇ ਬੱਚੇ ਜਦੋਂ ਆਉਂਦੇ ਆ, ਸਾਨੂੰ ਆਪਣੇ ਬੱਚੇ ਲੱਗਦੇ, ਸਾਨੂੰ ਆਪਣੇ ਲੱਗਦੇ ਸਾਡੇ ਆ, ਅਸੀਂ ਉਸ ਕਰਕੇ ਉਹਨਾਂ ਨੂੰ ਪਿਆਰ ਦਿੰਦੇ ਹਾਂ। ਤੇ ਇਹ ਪਿਆਰ ਜਿਹੜਾ ਇਹੋ ਖਿੱਚੀ ਆਉਂਦਾ ਇੱਕ ਦੂਸਰੇ ਨੂੰ, ਉਹ ਬੱਚਿਆਂ ਨੂੰ ਵੀ ਖਿੱਚਦਾ ਤੇ ਸਾਨੂੰ ਵੀ ਖਿੱਚਦਾ। ਇਹ ਮਿੱਠੀ ਪਾਣੀ ਜਿਹੜੀ ਆ, ਇਹਦੇ ਤੇ ਨਾਲ ਦੀ ਤੇ ਰੀਸ ਹੀ।
ਬਾਕੀ ਇੱਥੇ ਸਾਡਾ ਪਰਿਵਾਰ ਹੀ ਬਣ ਚੁੱਕਿਆ ਹੁਣ ਤੇ। ਕਈ ਬੱਚੇ ਇਹੋ ਜਿਹੇ ਆਉਂਦੇ ਜਿਵੇਂ ਛੁੱਟੀਆਂ 'ਚ ਚਲੇ ਗਏ, ਵਾਪਸ ਆਏ, ਕਈ ਵਾਰ ਟਾਈਮ ਨਹੀਂ ਹੁੰਦਾ, ਜੂਸ ਨਹੀਂ ਪੀਤਾ, ਪਰ ਸਾਨੂੰ ਮਿਲਣ ਜ਼ਰੂਰ ਆਉਂਦੇ ਆ ਤੇ ਸਾਨੂੰ ਇੰਜ ਲੱਗਦਾ ਵੀ ਸਾਡੀ ਇਹ ਫੈਮਿਲੀ ਆ।
ਹੁਣ ਤੇ ਮੇਰਾ ਵੀ ਕੋਰਸ ਸ਼ੁਰੂ ਕਰ ਦਿੱਤਾ ਬਾਪੂ ਜੀ ਨੇ ਡੇਲੀ ਵਾਲਾ।
ਹਾਂ ਬੇਟਾ, ਮੋਸਟ welcome.
ਜਦੋਂ ਆਪਣੇ ਹਿਸਾਬ ਨਾਲ।
ਤੁਹਾਡਾ ਹੀ ਸਟਾਲ ਹੈ ਇਹ। ਇਹ ਮੇਰਾ ਨਹੀਂ ਗਾ, ਇਹ ਤੁਹਾਡਾ ਹੀ ਆ। ਮੈਂ ਤੇ ਇੱਕ ਨਾ ਜਰੀਆ ਬਣਿਆ, ਬਾਕੀ ਸਭ ਕੁਝ ਤੁਹਾਡਾ ਹੀ।
ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੰਦਰੁਸਤ ਰਹੋ, ਜੂਸ ਪੀਓ, ਤੰਦਰੁਸਤ ਰਹੋ।
ਬਿਲਕੁਲ, ਸਤਿ ਸ੍ਰੀ ਅਕਾਲ। ਫਿਟ ਰਹਿਣਾ ਚਾਹੀਦਾ। ਸਾਡੇ ਬੇਬੇ ਬਾਪੂ ਬਹੁਤ ਵੱਡੀ ਐਗਜ਼ਾਮਪਲ ਨੇ ਸਾਡੇ ਨੌਜਵਾਨ। ਕਹਿੰਦੇ ਜੇ ਛੋਟੀ ਉਮਰ 'ਚ ਬਿਮਾਰੀਆਂ ਲੱਗ ਗਈਆਂ, ਬਿਮਾਰੀਆਂ ਕਿਉਂ ਲੱਗਣੀਆਂ? ਕਿਉਂਕਿ ਸਾਡਾ ਖਾਣਾ ਪੀਣਾ ਤਾਂ ਬਿਲਕੁਲ ਠੀਕ ਨਹੀਂ ਹੈਗਾ। ਸੋ ਜੇ ਤੁਸੀਂ ਖਾ ਵੀ ਰਹੇ ਹੋ, ਆਪਣੇ ਸਰੀਰ ਨੂੰ ਠੀਕ ਕਰਨ ਵਾਸਤੇ ਤੁਸੀਂ ਕੀ ਕਰਨਾ ਹੈ? ਇਹ ਜੂਸ ਪੀਣਾ ਜੀ। ਤੁਹਾਨੂੰ ਐਡਰੈਸ ਦੱਸ ਦਿੱਤਾ ਹੈ ਸਾਰਾ ਕੁਝ। ਸੋ ਆਓ, ਪੀਓ। ਤੇ ਹੋਰ ਵੀ ਜੇ ਕੋਈ ਤੁਸੀਂ ਦਵਾਈ ਮੰਗਾਉਣੀ ਹੈ ਤਾਂ ਬੇਬੇ ਜੀ ਇਹ ਦਵਾਈ ਬਣਾ ਦਿੰਦੇ ਨੇ, ਚਾਹੇ ਤੁਸੀਂ ਬਵਾਸੀਰ ਦੀ ਦਵਾਈ ਲੈਣੀ ਹੈ, ਚਾਹੇ ਲੀਵਰ ਖਰਾਬ ਦੀ ਕੋਈ ਵੀ ਜਿਹੜੀ ਦਵਾਈ ਹੈਗੀ ਹੈ, ਚਾਹੇ ਔਰਤਾਂ ਸੰਬੰਧੀ ਕੁੜੀਆਂ ਨੂੰ ਕੋਈ ਸਮੱਸਿਆ ਹੈਗੀ ਹੈ, ਸੋ ਉਹ ਵੀ ਦਵਾਈ ਜਿਹੜੀ ਹੈ ਤੁਹਾਨੂੰ ਇਹਨਾਂ ਕੋਲ ਮਿਲ ਸਕਦੀ ਹੈ। ਸੋ ਤੁਹਾਨੂੰ ਨੰਬਰ ਦੇ ਦਿੱਤਾ ਹੈ, ਤੁਸੀਂ ਆ ਸਕਦੇ ਹੋ, ਪੀ ਸਕਦੇ ਹੋ ਤੇ ਆਪਣੀ ਸਿਹਤ ਜਿਹੜੀ ਹੈ ਉਹਦਾ ਖਿਆਲ ਜ਼ਰੂਰ ਰੱਖਿਆ ਕਰੋ। ਉਮੀਦ ਕਰਦੀ ਹਾਂ ਵੀਡੀਓ ਪਸੰਦ ਆਈ ਹੋਊਗੀ। ਸੋ ਇਹ ਵੀਡੀਓ ਉਹਨਾਂ ਲੋਕਾਂ ਨੂੰ ਭੇਜੋ ਜਿਹੜੇ ਸਰੀਰਕ ਪੱਖੋਂ ਦੁਖੀ ਨੇ, ਤੰਦਰੁਸਤ ਰਹਿਣਾ ਚਾਹੁੰਦੇ ਨੇ, ਬਿਮਾਰੀ ਤੋਂ ਬਚਣਾ ਚਾਹੁੰਦੇ ਨੇ। ਸੋ ਅੱਜ ਲਈ ਇੰਨਾ ਹੀ, ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।